ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੈ ਕੇ ਆਈ ਹਾਂ ਜੀ ਬਰਿੰਗਰਾਜ ਦਾ ਬੂਟੇ ਲੈ ਕੇ ਆਈ ਹਾਂ। ਇਹ ਖੇਤ ਵਿੱਚੋਂ ਹੀ ਮੈਂ ਪੱਟ ਕੇ ਲਿਆਈ ਹਾਂ, ਕਿਉਂਕਿ ਸਾਡੇ ਮੇਰੇ ਪੇਕਿਆਂ ਦੇ ਪਿੰਡ ਬਹੁਤ ਆਮ ਹੀ ਖੇਤਾਂ ਦੇ ਵਿੱਚ ਹੁੰਦੇ ਆ ਇਹ। ਤੇ ਤੁਸੀਂ ਵੀ ਆਸਾਨੀ ਦੇ ਨਾਲ ਇਹਦੀ ਪਹਿਚਾਣ ਕਰ ਸਕਦੇ ਹੋ। ਮੈਂ ਤੁਹਾਨੂੰ ਦਿਖਾਉਂਦੀ ਇਹਦਾ ਫਲਾਵਰ ਜੇ ਹੋਇਆ। ਕੱਲ੍ਹ ਤਾਂ ਹੈਗਾ ਸੀਗਾ ਤੇ ਪਰ ਹੁਣ ਇਹ ਜਿਹੜਾ ਨਾ ਬੰਦ ਹੋ ਗਿਆ ਫਲਾਵਰ, ਕਿਉਂਕਿ ਰਾਤ ਦੇ ਮੈਂ ਪਾਣੀ 'ਚ ਲਿਆਣ ਕੇ ਰੱਖੇ ਹੋਏ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਇਹਦਾ ਫਲਾਵਰ ਹੁੰਦਾ ਹੈ। ਇੱਥੋਂ ਤੁਸੀਂ ਇਹਨੂੰ ਪਹਿਚਾਣ ਸਕਦੇ ਹੋ। ਆਮ ਹੀ ਖੇਤਾਂ ਦੇ ਵਿੱਚ ਇਹ ਮਿਲ ਜਾਂਦਾ ਬੂਟਾ, ਜੇ ਤੁਹਾਨੂੰ ਮਿਲਦਾ ਆ ਤੇ ਬਹੁਤ ਹੀ ਗੁਣਕਾਰੀ ਬੂਟਾ ਆ ਇਹ। ਤੁਸੀਂ ਇਹਦੀ ਪਹਿਚਾਣ ਕਰਕੇ ਇਹਨੂੰ ਲਿਆਣ ਕੇ ਜੜ੍ਹਾਂ ਸਮੇਤ ਇਸ ਤਰ੍ਹਾਂ ਤੇ ਆਪਣੇ ਗਮਲੇ ਦੇ ਵਿੱਚ ਲਗਾਓ। ਖਾਸ ਤੌਰ ਤੇ ਵੱਡੇ ਗਮਲੇ 'ਚ ਲਗਾਓ ਤੁਸੀਂ, ਇਸ ਤਰ੍ਹਾਂ ਡਰਮ ਵਗੈਰਾ ਲਗਾ ਕੇ ਨਾ ਉਹਦੇ ਵਿੱਚ ਲਗਾਓ। ਤੇ ਹੁਣ ਤਾਂ ਮੈਂ ਜੇ ਇਹਦੀ ਸਾਰੀ ਵੀਡੀਓ ਬਣਾਉਂਗੀ ਤਾਂ ਬਹੁਤ ਲੰਬੀ ਹੋ ਜਾਣੀ ਹੈ। ਦੂਜੀ ਮੇਰੇ ਹੱਥ ਵੀ ਥੋੜ੍ਹੇ ਗੰਦੇ ਹੋਏ ਹੋਏ ਆ, ਨਹੀਂ ਤਾਂ ਮੈਂ ਤੁਹਾਨੂੰ ਦਿਖਾਣਾ ਸੀ ਇਹਦਾ। ਇਹਦੇ ਤੁਸੀਂ ਨਾ ਇਸ ਤਰ੍ਹਾਂ ਦੋ ਪੱਤੇ ਤੋੜ ਕੇ ਆਪਣੇ ਹੱਥ ਤੇ ਮਸਲਿਓ। ਜਦੋਂ ਤੁਹਾਨੂੰ ਕਿਤੇ ਬੂਟਾ ਮਿਲਿਆ ਨਾ, ਇਸ ਤਰ੍ਹਾਂ ਮਸਲਦੇ ਰਹੋ, ਮਸਲਦੇ ਰਹੋ ਦੋ ਮਿੰਟ ਤੱਕ। ਆ ਦੇਖੋ ਤੁਸੀਂ, ਇਹ 'ਚੋਂ ਹਰਿਆਲੀ ਜਿਹੀ ਆਉਣੀ ਸ਼ੁਰੂ ਹੋ ਗਈ ਨਾ, ਤੇ ਹੌਲੀ ਹੌਲੀ ਜਿਹੜਾ ਨਾ ਇਹਨੇ ਕਾਲਾ ਹੋਣਾ ਸ਼ੁਰੂ ਹੋ ਜਾਣਾ ਹੈ ਇੱਥੋਂ, ਆਹ ਵਾਲੇ ਹੱਥ ਤੋਂ। ਇਸ ਤਰ੍ਹਾਂ ਆਪਾਂ ਦੋ ਤਿੰਨ ਮਿੰਟ ਇਹਨੂੰ ਮਸਲੀ ਜਾਵਾਂਗੇ ਨਾ, ਤੇ ਆਪਣਾ ਜਿਹੜਾ ਹੱਥ ਵਾ ਨਾ ਇੱਥੋਂ ਕਾਲਾ ਹੋ ਜਾਣਾ। ਕਾਲਾ ਰੰਗ ਮਤਲਬ ਕਿ ਇਹ ਫਿਰ ਧੋਇਆ ਵੀ ਨਹੀਂ ਲੱਥਣਾ, ਹਫਤਾ ਭਰ ਇਸ ਤਰ੍ਹਾਂ ਹੀ ਰਹਿੰਦਾ ਹੱਥਾਂ ਤੇ ਇਹ ਰੰਗ। ਤੇ ਇਹ ਮੈਂ ਲੈ ਕੇ ਆਈ ਹਾਂ ਜੀ ਵਾਲ ਕਾਲੇ ਕਰਨ ਵਾਸਤੇ, ਕੁਦਰਤੀ ਤੌਰ ਤੇ ਵਾਲ ਕਾਲੇ ਕਰਨ ਵਾਸਤੇ, ਕਿਉਂਕਿ ਹਜੇ ਤਾਂ ਬੂਟੇ ਬਹੁਤ ਥੋੜ੍ਹੇ ਆ, ਹੁਣ ਮਿਲਦੇ ਨਹੀਂ ਇੰਨੇ ਇਹ, ਕਿਉਂਕਿ ਦਵਾਈਆਂ ਬਹੁਤ ਪਾਉਂਦੇ ਆ ਕਿਸਾਨ ਭਰਾ ਜਿਹੜੀਆਂ ਘਾਹ ਵਾਲੀਆਂ ਹੁੰਦੀਆਂ। ਚਲੋ ਉਹ ਤਾਂ ਉਹਨਾਂ ਦੀ ਮਜਬੂਰੀ ਹੁੰਦੀ ਆ, ਪਰ ਇਹ ਬੂਟਾ ਬਹੁਤ ਘੱਟ ਗਿਆ ਹੁਣ, ਪਹਿਲਾਂ ਬਹੁਤ ਜ਼ਿਆਦਾ ਹੁੰਦਾ ਸੀ ਸਾਡੇ ਪੰਜਾਬ ਦੇ ਵਿੱਚ। ਇਹਨੂੰ ਮੈਂ ਜੜ੍ਹਾਂ ਸਮੇਤ ਹੀ ਇਸ ਤਰ੍ਹਾਂ ਲਗਾ ਦੇਣਾ ਆ। ਇਹਨੂੰ ਤੁਸੀਂ ਗ੍ਰੈਂਡ ਕਰਕੇ ਨਾ ਇਹਦੇ ਪੱਤਿਆਂ ਨੂੰ, ਆਹ ਵਾਲਿਆਂ ਨੂੰ, ਤੇ ਅੱਧਾ ਘੰਟਾ ਆਪਣੇ ਵਾਲਾਂ ਦੇ ਉੱਤੇ ਲਗਾ ਕੇ ਰੱਖੋ, ਤੇ ਵਾਲ ਤੁਹਾਡੇ ਜਿਹੜੇ ਕੁਦਰਤੀ ਤੌਰ ਤੇ ਅੱਧੇ ਘੰਟੇ ਦੇ ਵਿੱਚ ਕਾਲੇ ਹੋ ਜਾਣਗੇ। ਕੁਛ ਵੀ ਤੁਹਾਨੂੰ ਕੈਮੀਕਲ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਇਹਦੇ ਪੱਤਿਆਂ ਨੂੰ ਗ੍ਰੈਂਡ ਕਰ ਲਓ ਤੁਸੀਂ। ਗ੍ਰੈਂਡ ਕਰਨ ਤੋਂ ਬਾਅਦ ਆਪਣੇ ਵਾਲਾਂ ਦੇ ਵਿੱਚ ਕੁਦਰਤੀ ਨੋਰਮਲ ਲਗਾ ਲਓ, ਬਿਨਾਂ ਤੇਲ ਵਗੈਰਾ ਕੁਛ ਨਹੀਂ ਲਗਾਉਣਾ ਵਾਲਾਂ ਨੂੰ, ਸੁੱਕੇ ਵਾਲ ਹੋਣ ਨਹਾਉਣ ਤੋਂ ਪਹਿਲਾਂ। ਤੇ ਤੁਸੀਂ ਇਹਨਾਂ ਨੂੰ ਲਗਾ ਕੇ ਅੱਧਾ ਘੰਟਾ ਤੱਕ ਰੱਖੋ ਤੁਸੀਂ, ਤੇ ਤੁਹਾਡੇ ਵਾਲ ਤੁਸੀਂ ਦੇਖਿਓ ਕੁਦਰਤੀ ਤੌਰ ਤੇ ਕਾਲੇ ਹੋ ਜਾਣਗੇ ਤੇ ਇਹਦਾ ਰੰਗ ਜਿਹੜਾ ਆ ਨਹੀਂ ਉਤਰੂਗਾ ਮਹੀਨਾ ਭਰ। ਤੇ ਇਹ ਇੱਕ ਵਾਰੀ ਤਰੀਕਾ ਤੁਸੀਂ ਜ਼ਰੂਰ ਅਪਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਮੈਂ ਇਹ ਇਹ ਪਹਿਲਾਂ ਵਰਤਿਆ ਸੀ ਇੱਕ ਵਾਰੀ, ਤੇ ਹੁਣ ਮੈਂ ਸੋਚਿਆ ਮੈਨੂੰ ਬੂਟੇ ਇਹਦੇ ਅਚਾਨਕ ਹੀ ਮਿਲ ਗਏ। ਮੈਂ ਪਨੀਰੀ ਤਾਂ ਵੈਸੇ ਗੋਭੀ ਦੀ ਲੈਣ ਗਈ ਸੀ ਤੇ ਉੱਥੋਂ ਮੈਨੂੰ ਨਾ ਇਹ ਬੂਟੇ ਮਿਲ ਗਏ ਤੇ ਮੈਂ ਲੈ ਆਈ ਇਹਨਾਂ ਨੂੰ। ਜਿੰਨੇ ਕੁ ਮੈਨੂੰ ਮਿਲੇ, ਲਗਭਗ ਦਸ ਬਾਰਾਂ ਬੂਟੇ ਹੈਗੇ ਆ, ਬਹੁਤ ਛੇਤੀ ਫੈਲ ਜਾਣੇ ਆ। ਜਦੋਂ ਲਗਾਤਾ ਨਾ ਆਪਾਂ ਇਹਨੂੰ ਪਾਣੀ ਵਗੈਰਾ ਦੇਵਾਂਗੇ, ਇਹਨੂੰ ਖਾਦ ਵਗੈਰਾ ਵੀ ਦੇ ਦੇਣੀ ਆ ਥੋੜ੍ਹੀ ਡੀ ਏ ਪੀ, ਕਿਉਂਕਿ ਇਹ ਕਿਹੜਾ ਆਪਾਂ ਖਾਣਾ ਆ। ਤੇ ਇਸ ਤਰ੍ਹਾਂ ਦਾ ਇਹਦਾ ਫਲਾਵਰ ਆ, ਤੁਸੀਂ ਫੈਲਾ ਫਲਾਵਰ ਤੋਂ ਉਹਨੂੰ ਪਹਿਚਾਣ ਕੇ ਲਿਆਣ ਕੇ ਜ਼ਰੂਰ ਲਾਓ। ਬਰਿੰਗਰਾਜ ਇਹਦਾ ਨਾਮ ਆ। ਤੁਸੀਂ ਆਮ ਆਯੁਰਵੈਦਿਕ ਚੀਜ਼ਾਂ ਦੇ ਵਿੱਚ ਨਾਮ ਇਹਦਾ ਜ਼ਰੂਰ ਸੁਣਿਆ ਹੋਊਗਾ ਇੱਕ ਵਾਰੀ। ਤੇ ਹੁਣ ਮੈਂ ਇਹਨੂੰ ਲਗਾਉਣ ਦਾ ਤਰੀਕਾ ਤੁਹਾਨੂੰ ਦੱਸ ਦਿੰਨੀ ਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਬਜ਼ੀ ਵਾਲਾ ਜਿਹੜਾ ਕਰੇਟ ਹੁੰਦਾ ਨਾ, ਇਹਨੂੰ ਮੈਂ ਮਿੱਟੀ ਦੇ ਨਾਲ ਭਰ ਲਿਆ ਆ। ਤੇ ਜਿਹੜੇ ਆਪਣੇ ਬਰਿੰਗਰਾਜ ਦੇ ਬੂਟੇ ਸੀਗੇ, ਬਰਿੰਗਰਾਜ ਤੁਸੀਂ ਇਹਦਾ ਨਾਮ ਤੇ ਇਹਦੀ ਜਿਹੜੀ ਆ ਪੱਤਿਆਂ ਤੋਂ ਪਹਿਚਾਣ ਕਰ ਲਓ। ਇਹਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਜ਼ਰੂਰ ਲਗਾਇਓ। ਜਿਹੜੀਆਂ ਮੇਰੀਆਂ ਭੈਣਾਂ ਵਾਲ ਕਾਲੇ ਕਰਦੀਆਂ, ਉਹਨਾਂ ਵਾਸਤੇ ਤਾਂ ਇੱਕ ਇਹ ਕਹਿ ਲਓ ਵੀ ਸੰਜੀਵਨੀ ਬੂਟੀ ਆ।
ਇੱਥੋਂ ਆਪਾਂ ਇਹਦੀਆਂ ਜੜ੍ਹਾਂ ਦੇਖ ਕੇ ਹਲਕਾ ਜਿਹਾ ਸ਼ੇਕ ਕਰਾਂਗੇ, ਤੁਸੀਂ ਸੋਟੀ ਨਾਲ ਵੀ ਕਰ ਸਕਦੇ ਹੋ। ਜੜ੍ਹ ਵਾਲੀ ਸਾਈਡ ਤੋਂ ਇਹਨੂੰ ਆਪਾਂ ਇਸ ਤਰ੍ਹਾਂ ਲਗਾ ਦੇਵਾਂਗੇ। ਮਿੱਟੀ ਨੂੰ ਚੰਗੀ ਤਰ੍ਹਾਂ ਨੱਪ ਦੇਣਾ ਤਾਂ ਕਿ ਜਿਹੜੀ ਮਿੱਟੀ ਹੈ ਨਾ ਉਹ ਜੜ੍ਹਾਂ ਦੇ ਵਿੱਚ ਚੰਗੀ ਤਰ੍ਹਾਂ ਫਸ ਜਾਵੇ। ਤੇ ਹੁਣ ਬੂਟੇ ਥੋੜ੍ਹੇ ਸੀ ਇਸ ਤਰ੍ਹਾਂ ਮੈਂ ਇੱਕ ਇਸ ਕਰਕੇ ਮੈਂ ਕਰੇਟ ਦੇ ਵਿੱਚ ਲਗਾ ਦੇਣ ਲੱਗੀ ਹਾਂ। ਬਾਅਦ ਵਿੱਚ ਆਪਾਂ ਫਿਰ ਇਹਨੂੰ ਜ਼ਮੀਨ ਤੇ ਲਗਾਵਾਂਗੇ। ਜ਼ਮੀਨ ਤੇ ਕੀ ਹੁੰਦਾ ਕਿ ਕਈ ਵਾਰੀ ਆਪਾਂ ਲਗਾ ਕੇ ਨਾ ਭੁੱਲ ਜਾਂਦੇ ਹਾਂ, ਬਾਅਦ ਵਿੱਚ ਹੋਰ ਘਾਹ ਵਗੈਰਾ ਉੱਗ ਆਉਂਦਾ ਤੇ ਫਿਰ ਪਤਾ ਹੀ ਨਹੀਂ ਰਹਿੰਦਾ ਵੀ ਕਿਹੜੇ ਬੂਟੇ ਸੀ। ਇਸ ਕਰਕੇ ਮੈਂ ਇਹਨੂੰ ਘਰ ਹੀ ਲਗਾ ਰਹੀ ਹਾਂ, ਛੱਤ ਤੇ ਹੀ ਲਗਾ ਰਹੀ ਹਾਂ। ਤੇ ਸਾਰੇ ਬੂਟੇ ਮੈਂ ਇਸੇ ਤਰ੍ਹਾਂ ਹੀ ਇਹਦੇ ਹੁਣ ਲਗਾ ਦੂੰਗੀ। ਕੁਦਰਤ ਨੇ ਆਪਾਂ ਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਜੜੀਆਂ ਬੂਟੀਆਂ ਦਿੱਤੀਆਂ, ਪਰ ਆਪਾਂ ਹੀ ਉਹਨਾਂ ਦੀ ਪਹਿਚਾਣ ਭੁੱਲ ਗਏ ਹਾਂ। ਅੱਜ ਸਾਇੰਸ ਦੇ ਯੁੱਗ ਵਿੱਚ ਇਹਨਾਂ ਚੀਜ਼ਾਂ ਨੂੰ ਆਪਾਂ ਵਰਤਣਾ ਹੀ ਛੱਡ ਦਿੱਤਾ ਆ, ਤਾਂ ਹੀ ਤਾਂ ਇੰਨੀਆਂ ਜਿਹੜੀਆਂ ਬਿਮਾਰੀਆਂ ਆ ਰਹੀਆਂ ਆ। ਤੁਸੀਂ ਸਾਰੇ ਜਾਣਦੇ ਹੀ ਹੋ ਕਿੰਨੀਆਂ ਬਿਮਾਰੀਆਂ ਜਿਹੜੀਆਂ ਆ ਹੇਅਰ ਡਾਈ ਤੋਂ ਹੀ ਹੋ ਰਹੀਆਂ ਆ, ਕਲਰ ਲਗਾਉਣ ਦੇ ਨਾਲ ਵਾਲਾਂ ਨੂੰ। ਤੇ ਕਿਉਂਕਿ ਆਪਣੇ ਹਿੰਦੁਸਤਾਨੀਆਂ ਦੀ ਸਕਿਨ ਟੋਨ ਹੀ ਇਸ ਤਰ੍ਹਾਂ ਦਾ ਆ ਤੇ ਆਪਾਂ ਡਾਈ ਆਪਾਂ ਨੂੰ ਕਰਨੀ ਵੀ ਪੈਂਦੀ ਆ। ਤੇ ਅੰਗਰੇਜ਼ਾਂ ਦੇ ਤਾਂ ਚਲੋ ਵਾਲ ਪਹਿਲਾਂ ਹੀ ਲਾਈਟ ਬਰਾਊਨ ਹੁੰਦੇ ਜਾਂ ਚਿੱਟੇ ਹੀ ਹੁੰਦੇ ਕਈਆਂ ਦੇ ਤਾਂ, ਲੇਕਿਨ ਉਹ ਤਾਂ ਕੋਈ ਡਾਈ ਵਗੈਰਾ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਕੁਦਰਤ ਨੇ ਉਸ ਤਰ੍ਹਾਂ ਦਾ ਬਣਾਇਆ। ਲੇਕਿਨ ਆਪਣੇ ਅਗਰ ਵਾਲ ਕਾਲੇ ਨਾ ਕਰੀਏ ਤਾਂ ਆਪਾਂ ਨੂੰ ਕਹਿ ਦਿੰਦੇ ਆ ਜੀ ਇਹ ਬਜ਼ੁਰਗ ਹੋ ਗਏ ਆ, ਇਹ ਤਾਂ ਬੁੱਢੇ ਹੋ ਗਏ ਹੁਣ। ਤੇ ਉਹ ਤਾਂ ਚਲੋ ਜ਼ਰੂਰੀ ਆ, ਕਰਨੇ ਹੀ ਪੈਂਦੇ, ਮਜਬੂਰੀ 'ਚ ਕਹਿ ਲਓ ਤੁਸੀਂ, ਚਾਹੇ ਕਿਸੇ ਤਰ੍ਹਾਂ ਵੀ ਕਹਿ ਲਓ, ਲੇਕਿਨ ਕਰਦਾ ਹਰ ਕੋਈ ਆ। ਤੇ ਪਰ ਜੇ ਉਹਨੂੰ ਕੁਦਰਤੀ ਤੌਰ ਤੇ ਤੁਸੀਂ ਕਰੋਗੇ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੋਊਗਾ ਤੁਹਾਨੂੰ। ਇਸ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਬਹੁਤ ਸਾਰੀਆਂ ਆਉਂਦੀਆਂ ਆ। ਤਿੰਨਾਂ ਚੌਂ ਦਾ ਤਾਂ ਮੈਨੂੰ ਹੀ ਪਤਾ ਆ, ਉਹਨਾਂ ਦੇ ਵਿੱਚੋਂ ਮੇਨ ਜਿਹੜੀ ਇੱਕ ਇਹ ਸੀਗੀ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਆ। ਇਹਦੀ ਇਸ ਤਰ੍ਹਾਂ ਕਟਿੰਗ ਹੁੰਦੀ ਆ ਜਾਂ ਨਹੀਂ ਹੁੰਦੀ ਇਹਦੇ ਬਾਰੇ ਨਹੀਂ ਮੈਨੂੰ ਪਤਾ, ਪਰ ਮੈਂ ਇਹਦੀ ਕਟਿੰਗ ਵੀ ਲਗਾ ਦਿੱਤੀ ਆ। ਫਿਰ ਮੈਂ ਤੁਹਾਨੂੰ ਬਾਅਦ ਵਿੱਚ ਦੱਸੂੰਗੀ ਕਿ ਕਟਿੰਗ ਗਰੋ ਕੀਤੀ ਜਾਂ ਨਹੀਂ ਕੀਤੀ। ਪਰ ਫਿਲਹਾਲ ਜਿੰਨੇ ਵੀ ਬੂਟੇ ਸੀਗੇ ਦੋ, ਚਾਰ, ਛੇ, ਅੱਠ, ਦਸ, ਗਿਆਰਾਂ ਬੂਟੇ ਹੋਏ ਆ ਤੇ ਗਿਆਰਾਂ ਬੂਟੇ ਦੇ ਮੈਂ ਸਾਰੇ ਹੀ ਲਗਾ ਕੇ ਬਸ ਹੁਣ ਇਹਨੂੰ ਇਸ ਤਰ੍ਹਾਂ ਹੀ ਛੱਡ ਦੂੰਗੀ। ਪਾਣੀ ਮੈਂ ਪਹਿਲਾਂ ਹੀ ਦੇ ਦਿੱਤਾ ਆ। ਜੇ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣੀਆਂ ਚਾਹੁੰਦੇ ਹੋ, ਦੇਸੀ ਜੜੀਆਂ ਬੂਟੀਆਂ ਜਾਂ ਦੇਸੀ ਕੁਛ ਮੈਡੀਸਨ ਵਗੈਰਾ ਦੀਆਂ ਜਿਹੜੀਆਂ ਕਿ ਮੈਨੂੰ ਪਤਾ ਆ, ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਮੈਂ ਤੁਹਾਡੇ ਨਾਲ ਇਹ ਵੀ ਸ਼ੇਅਰ ਕਰ ਦਿਆ ਕਰੂੰਗੀ। ਤੇ ਮੇਨ ਆਪਣਾ ਕੰਮ ਤਾਂ ਗਾਰਡਨਿੰਗ ਦਾ ਹੀ ਆ, ਚੈਨਲ ਵੀ ਆਪਣਾ ਗਾਰਡਨਿੰਗ ਦਾ ਹੀ ਆ, ਉਹ ਤਾਂ ਵੀਡੀਓ ਆਪਾਂ ਪਾਣੀਆਂ ਹੀ ਆ। ਤੇ ਇੱਕ ਵਾਰੀ ਫਿਰ ਮੈਂ ਤੁਹਾਨੂੰ ਇਹਦਾ ਫਲਾਵਰ ਦਿਖਾ ਦਿੰਨੀ ਆ। ਇਸ ਤਰ੍ਹਾਂ ਦਾ ਇਹਦਾ ਫਲਾਵਰ ਹੁੰਦਾ, ਤੁਸੀਂ ਇੱਥੋਂ ਇਹਨੂੰ ਪਹਿਚਾਣ ਕਰ ਸਕਦੇ ਹੋ ਲਗਾਉਣ ਤੋਂ ਪਹਿਲਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜੇ ਤੁਸੀਂ ਮੇਰੀ ਵੀਡੀਓ ਦੇਖੀ ਆ, ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਕਰੋ। ਆਪਣੀਆਂ ਭੈਣਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ ਇਸ ਵੀਡੀਓ ਨੂੰ, ਤਾਂ ਕਿ ਹਰ ਕਿਸੇ ਨੂੰ ਇਸ ਬੂਟੇ ਦੇ ਬਾਰੇ ਪਤਾ ਲੱਗ ਸਕੇ ਤੇ ਜਾਣਕਾਰੀ ਮਿਲ ਸਕੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।